ਵਰਿੰਦਰ ਗਰਗ ਮੇਰਾ ਨਾਮ ਆ ਜੀ। ਇਹ ਸਾਨੂੰ ਬਿਰਧ ਆਸ਼ਰਮ ਖੋਲ੍ਹੇ ਨੂੰ ਛੇ ਸੱਤ ਸਾਲ ਹੋ ਗਏ ਆ। ਅਸੀਂ ਜਿਹੜੇ ਲੋਕ ਜਿਨ੍ਹਾਂ ਦਾ ਬੇਸਹਾਰਾ ਲੋਕ, ਉਹਨਾਂ ਨੂੰ ਇੱਥੇ ਲਿਆ ਕੇ ਫ੍ਰੀ ਸਾਰੀਆਂ ਸਹੂਲਤਾਂ ਦਿੰਦੇ ਹਾਂ। ਇਹ ਮੇਰੇ ਬੱਚਿਆਂ ਦੇ ਮਨ 'ਚ ਆਇਆ ਸੀਗਾ ਜੀ, ਉਹਨਾਂ ਨੇ ਮੈਨੂੰ ਪ੍ਰੇਰਨਾ ਕੀਤਾ ਵੀ ਪਾਪਾ, ਤੂੰ ਬਥੇਰਾ ਕੰਮ ਕਰ ਲਿਆ, ਹੁਣ ਬਿਰਧ ਆਸ਼ਰਮ ਖੋਲ੍ਹ ਦੇ, ਸੇਵਾ ਕਰ ਲੋਕਾਂ ਦੀ। ਦਸ ਬਾਰਾਂ ਲੋਕ ਹੈਗੇ ਜੀ, ਡਿਸਅਪੀਅਰ ਹੈ ਸਾਰੇ ਸਾਡੇ ਕੋਲ। ਲੋਕ ਰੱਖੇ ਆ ਸਰਵਿਸ ਤੇ, ਉਹ ਕੰਮ ਕਰਦੇ ਆ, ਇਹਨੇ ਦੇਖ ਦੇਖ। ਬਾਕੀ ਅਸੀਂ ਇੱਥੇ ਹੀ ਰਹਿੰਦੇ, ਅਸੀਂ ਦੋਨੋਂ ਮੀਆਂ ਬੀਬੀ ਦੋਨੋਂ ਇਹਨਾਂ ਨੂੰ ਸਵੇਰੇ ਸ਼ਾਮ ਆਪ ਦੇਖ ਦੇਖ। ਬ- ਬੱਚਿਆਂ ਨੇ ਮੇਰੇ ਨੇ ਦ- ਕਿਹਾ ਕਿ ਪਾਪਾ ਵੀ ਤੁਸੀਂ ਹੁਣ ਬਿਰਧ ਆਸ਼ਰਮ ਬਣਾ ਦਿਓ ਇਹਨੂੰ, ਬਿਲਡਿੰਗ ਨੂੰ। ਹਾਂਜੀ ਹਾਂਜੀ। ਤੇ ਉਹਨਾਂ ਨੇ
ਕਿਹਾ ਸੀ ਜੀ ਇੱਥੇ ਬਿਲਡਿੰਗ ਵੀ ਕੀ ਕੰਮ ਚੱਲਦਾ ਜੀ?
ਪਹਿਲਾਂ ਹਸਪੀਟਲ ਸੀਗਾ ਜੀ ਮੇਰਾ। ਹਾਂਜੀ, ਫਿਰ ਅਸੀਂ ਇੱਥੋਂ ਮਾਲਪੁਰ ਚਲ ਗਏ। ਫਿਰ ਅਸੀਂ ਬੱਚੇ ਕਹਿੰਦੇ ਨਹੀਂ, ਇੱਥੇ ਬਿਰਧ ਆਸ਼ਰਮ ਬਣਾ ਲਓ, ਫਿਰ ਅਸੀਂ ਬਿਰਧ ਆਸ਼ਰਮ ਬਣਾਤਾ ਜੀ, ਦੋ ਹਜ਼ਾਰ ਸਤਾਰਾਂ ਚ ਬਣਾਇਆ ਸੀ। ਖਰਚਾ ਵਗੈਰਾ ਮੇਰੇ ਬੇਟੇ ਦੇ ਬੇਟਾ ਦਿੰਦਾ ਜੀ। ਬੇਟਾ ਮੇਰਾ ਬਾਹਰ ਡਾਕਟਰ ਆ, ਬੇਟੀ ਦਿੰਦੀ ਆ, ਉਹ ਵੀ ਡਾਕਟਰ ਆ।
ਇੱਕ ਰੇਂਜ ਦਾ ਖਰਚਾ ਆ ਜਾਂਦਾ?
ਲੱਖ ਤੋਂ ਉੱਪਰ ਆ ਜਾਂਦਾ ਜੀ ਸਾਰਾ ਕੁਝ। ਚਾਹ ਦੇ ਨਾਲ ਕੁਝ ਸਨੈਕਸ ਵਗੈਰਾ ਦੇਈਦੀ ਆ, ਫਿਰ ਰੋਟੀ ਦੇਈਦੀ ਆ, ਰੋਟੀ ਤੋਂ ਬਾਅਦ ਫਿਰ ਫਰੂਟ ਦੁਪਹਿਰ ਨੂੰ, ਫਿਰ ਸ਼ਾਮੀ ਚਾਹ, ਫਿਰ ਰਾਤ ਨੂੰ ਰੋਟੀ, ਇਸ ਤਰ੍ਹਾਂ ਸਿਸਟਮ। ਬਾਕੀ ਦਵਾਈ ਸਟਾਫ ਰੱਖਿਆ, ਉਹ ਦਵਾਈ ਦੇਖ ਰੇਖ ਕਰਕੇ ਦਵਾਈਆਂ ਉਹ। ਨਹੀਂ, ਕੋਈ ਨਾ ਕੋਈ ਛੱਡ ਜਾਂਦਾ ਜੀ ਜਿਹਨੂੰ ਪਤਾ ਲੱਗਦਾ।
ਡਾਕਟਰ ਸਾਹਿਬ ਨਾਲ ਮਿਲ ਕੇ ਬੜਾ ਮਨ ਗਦਗਦ ਹੋਇਆ। ਮੈਨੂੰ ਲੱਗਦਾ ਕਿ ਜੇਕਰ ਇਸ ਧਰਤੀ ਤੇ ਕੋਈ ਅੱਜ ਵੀ ਧਰਮ ਕਾਇਮ ਹੈ ਤੇ ਇੱਥੇ ਆ ਕੇ ਮਹਿਸੂਸ ਹੋਇਆ ਕਿ ਇਨਸਾਨੀਅਤ ਔਰ ਸਹਾਨੁਭੂਤੀ, ਪ੍ਰੇਮ और सबके प्रति एक जैसा व्यवहार, ਇਹ ਦੇਖ ਕੇ ਮਨ ਕੋ ਬੜੀ ਇੱਕ ਤਸੱਲੀ ਜਿਹੀ ਹੋਈ ਹੈ ਔਰ ਇਹਨਾਂ ਦੇ ਸ਼ਬਦ ਨਹੀਂ ਹੈ ਮੇਰੇ ਕੋਲ ਕਹਿਣੇ ਲਈ। ਤੇ ਇੱਥੇ ਦੀ ਵਿਵਸਥਾ ਵੀ ਬੜੀ ਅੱਛੀ ਹੈ। ਬਿਨਾਂ ਖਾਏ ਤੇ ਇੱਥੋਂ ਕਿਸੇ ਨੂੰ ਜਾਣੇ ਨਹੀਂ ਦਿੰਦੇ। ਇੱਕ ਬ੍ਰਿ- ਬਿਰਧ ਆਸ਼ਰਮ ਦੇ ਮਾਧਿਅਮ ਨਾਲ ਤੇ ਕੋ ਕੁਛ ਤਾਂ ਹੁੰਦਾ ਕਿ ਬਿਰਧ ਆਸ਼ਰਮ 'ਚ ਜਿਹੜੇ ਬਜ਼ੁਰਗ ਹੈ ਉਹਨਾਂ ਦੀ ਸੇਵਾ ਹੁੰਦੀ ਹੈ, ਪਰ ਇੱਥੇ ਜਿਹੜਾ ਵੀ ਆ ਜਾਂਦਾ, ਅਤਿਥੀ ਦੇਵੋ ਭਵ ਦੇ ਨਾਤੇ ਤੇ ਡਾਕਟਰ ਸਾਹਿਬ ਉਹਨਾਂ ਨੇ ਨਿਕ ਸਕੂਲ ਜਿਹੜੀ ਇਹ ਸੇਵਾ ਰੱਖੀ ਹੈ, ਚਾਹੇ ਉਹ ਦਵਾਈਆਂ ਹੈ, ਚਾਹੇ ਆਪਰੇਟ ਹੈ ਜਾਂ ਫਿਰ ਉਨਕੋ ਹਰ ਪ੍ਰਕਾਰ ਕੀ ਸਹੂਲੀਅਤ ਇੱਥੇ ਮਿਲਦੀ ਹੈ। ਔਰ ਇਹਨਾਂ ਨੇ ਕਿਸੇ ਅੱਗੇ ਕੋਈ ਯਾਚਨਾ ਨਾ ਕਰਕੇ ਆਪਣੇ ਹੀ ਪਰਿਵਾਰ, ਆਪਣੇ ਬੱਚਿਆਂ ਦੇ ਦੁਆਰਾ ਇਹ ਜਿਹੜੀ ਮੁਹਿੰਮ ਚਲਾਈ ਹੈ ਬਿਰਧ ਆਸ਼ਰਮ ਦੀ। और मैं चाहता हूँ ਕਿ ਉਹ ਬੱਚੇ ਮਾਂ ਬਾਪ ਦੀ ਸੇਵਾ ਕरें ਜੋ ਆਪਣੇ ਬੱਚੇ ਦੀ ਖੁਆਇਸ਼ ਲਈ ਹਰ ਪ੍ਰਕਾਰ ਦੇ, ਕਿਸੇ ਬੱਚੇ ਨੂੰ ਭਿੰਡੀਆਂ ਪਸੰਦ ਹੈ ਤੇ ਕਿਸੇ ਨੂੰ ਕਰੇਲੇ ਪਸੰਦ ਹੈ, ਉਹਨਾਂ ਲਈ ਮਾਂ ਮਾਂ ਬਾਪ ਉਹੀ ਚੀਜ਼ ਬਣਾ ਕੇ ਦਿੰਦੇ, ਪਰ ਇੱਕ ਮਾਂ ਬਾਪ ਬੱਚਾ ਤੋਂ ਨਹੀਂ ਸੰਭਲਦੇ।
ਤੇ ਜੇਕਰ ਉਹ ਆਪਣੇ ਮਾਤਾ ਪਿਤਾ ਨੂੰ ਸੰਭਾਲੇ ਤੇ ਬਿਰਧ ਆਸ਼ਰਮ ਦੀ ਜ਼ਰੂਰਤ ਨਹੀਂ ਪੜ ਸਕਦੀ। ਪਰ ਇੱਥੇ ਦੀ ਵਿਵਸਥਾ ਆ ਕੇ ਦੇਖ ਕੇ ਮੈਨੂੰ ਘਰ ਜੈਸਾ ਮਹਿਸੂਸ ਹੋਇਆ। ਡਾਕਟਰ ਸਾਹਿਬ ਨੇ ਇੰਨਾ ਕੁ ਪਿਆਰ ਦਿੱਤਾ ਇਹਨਾਂ ਜੀਵਾਂ ਨੂੰ ਕਿ ਇਹਨਾਂ ਨੂੰ ਆਪਣਾ ਘਰ ਨਹੀਂ ਯਾਦ ਆਉਂਦਾ ਔਰ ਇੱਥੇ ਬੜੇ ਖੁਸ਼ ਹੈ।
ਜੀ, ਪਿੰਡ ਹੈਗਾ ਆਦਮਪੁਰ, ਅਸ਼ੋਕ ਕੁਮਾਰ ਮੇਰਾ ਨਾਂ ਆ। ਮੈਂ ਮੈਂ ਪਹਿਲਾਂ ਮੈਨੂੰ ਖੈੜ ਅਛਰਾ ਲੈ ਕੇ ਆਏ ਸੀ, ਉਹ ਉਹ ਉਹਨਾਂ ਨੇ ਉਹਨਾਂ ਨੇ ਮੈਨੂੰ ਫਿਰ ਇੱਥੇ ਲਿਆਂਦਾ। ਤਾਂ ਸਾਨੂੰ ਤਾਂ ਘਰਾਂ ਵਾਂਗੂ ਆ ਜੀ, ਤੇ ਸਾਨੂੰ ਕੋਈ ਇਹ ਨਹੀਂ ਗਾ ਵੀ ਤੇ ਬਿਰਧ ਆਸ਼ਰਮ ਹੈ, ਤਾਂ ਸਾਨੂੰ ਤਾਂ ਘਰਾਂ ਨਾਲ ਵੀ ਤੇ ਵਾਧੂ ਰੱਖ।
ਹੋਰ ਰੋਟੀ ਪਾਣੀ ਦਾ?
ਰੋਟੀ ਪਾਣੀ ਜੀ ਬਹੁਤ ਸੋਹਣਾ, ਰੋਟੀ, ਕੱਪੜਾ, ਹੋਰ ਜੋ ਵੀ ਚੀਜ਼ ਚਾਹੀਦੀ ਹੁੰਦੀ ਹੈ ਸਭ ਸਾਡੀ ਪੂਰੀ ਕਰਦੇ। ਇੱਦਾਂ ਦੀ ਕੋਈ ਤਾਂ ਸਾਨੂੰ ਕੋਈ ਬਈ ਕਮੀ ਨਹੀਂ ਹੈਗੀ ਕਿਸੇ ਚੀਜ਼ ਦੀ।
ਕੁਮਾਰ, ਦੋ ਸਾਲ ਹੋ ਗਏ। ਮਿਲਦੀ ਆ, ਦਵਾਈ ਵੀ ਮਿਲਦੀ ਆ, ਹਰ ਇੱਕ ਚੀਜ਼ ਮਿਲਦੀ ਹੈ। ਸਵੇਰੇ ਉੱਠ ਕੇ ਚਾਹ ਪਾਣੀ ਪਿਲਾ ਦਈਦਾ ਬੰਦਿਆਂ ਨੂੰ, ਥੋੜ੍ਹਾ ਬਹੁਤ ਕੰਮ ਕੁਮ ਕਰਦੇ ਰਹੀਦਾ ਹੈਗਾ।
ਮੇਰਾ ਨਾਮ ਇੰਦਰਜੀਤ ਕੌਰ ਆ। ਛੇ ਮਹੀਨੇ ਹੋ ਗਏ ਮੈਨੂੰ ਆਈ ਨੂੰ। ਠੀਕ ਰੱਖਦੇ ਇੱਥੇ, ਵਧੀਆ, ਬਹੁਤ ਵਧੀਆ ਮਤਲਬ ਪ੍ਰਬੰਧ ਆ। ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ ਵਧੀਆ ਠੀਕ ਤਰੀਕਾ ਹੈ। ਸਵੇਰੇ ਰਸ ਬਿਸਕੁਟ, ਹੋਰ ਕੋਈ ਚੀਜ਼ ਹੋਰ ਹੋਵੇ, ਹੋਰ ਲੱਡੂ, ਬੇਸਣ ਬੂਸਣ, ਹੋਰ ਕੁਛ ਹੋਵੇ, ਉਹ ਸਭ ਸਭ ਕੁਛ ਦਿੰਦੇ।
ਦੋ ਮਹੀਨੇ ਹੋਏ ਆ।
ਇੱਥੇ ਕਿੱਦਾਂ ਆ ਗਏ?
ਇੱਥੇ ਬਿਮਾਰ ਸੀਗੇ, ਫਿਰ ਆ ਗਏ। ਮੁੰਡਾ ਮੇਰਾ ਕਹਿੰਦਾ, ਚੱਲ ਤੁਸੀਂ ਇੱਥੇ ਰਹਿ ਲਓ।
ਪਿੰਡ ਕਿਹੜਾ ਮਾਂ ਜੀ, ਕੀ ਨਾਂ ਹੈ?
ਨਾਮ ਮੇਰਾ ਭਜਨ ਕੌਰ, ਪਿੰਡ ਮੇਰਾ ਕਹਾਰਪੁਰ।
ਤੇ ਬੱਚੇ?
ਬੱਚੇ ਮੇਰੇ ਬਾਹਰ ਵਾ।
ਵਿਦੇਸ਼ 'ਚ। ਇਕੱਲੇ ਹੀ ਰਹਿੰਦੇ ਸੀ?
ਨਹੀਂ, ਮੈਂ ਇੱਥੇ ਇਕੱਲੀ ਰਹਿੰਦੀ ਸੀ, ਤਾਂ ਮੇਰੇ ਕੋਲ ਰੋਟੀ ਪਾਣੀ ਨਾ ਸੀ ਬਣਦਾ ਇਕੱਲੀ ਤੇ। ਉਹ ਬਾਹਰ ਆ, ਉਹ ਕਹਿੰਦੇ ਵੀ ਅਸੀਂ ਤੈਨੂੰ ਇੱਥੇ ਛੱਡ ਦਿੰਦੇ ਆ। ਇਕੱਲੇ ਸੀਗੇ, ਇਕੱਲੀ ਕਰਕੇ ਛੱਡ ਗਏ।
ਰਿਸ਼ਤੇਦਾਰ ਹੁਣ ਆਂਦੇ ਮਿਲਣ ਵਗੈਰਾ?
ਨਹੀਂ, ਇੱਥੇ ਤਾਂ ਮੈਨੂੰ ਕੋਈ ਨਹੀਂ ਆਇਆ। ਇੱਕ ਕੁੜੀ ਆਈ ਸੀ, ਭਾਣ ਭਤੀਜੀ, ਤਾਂ ਹਜੇ ਤਾਂ ਕੋਈ ਨਹੀਂ ਆਇਆ। ਆਉਣ ਲੱਗ ਪੋਗੇ ਤੇ ਪਤਾ ਨਹੀਂ ਹੈਂ।
ਹਾਂਜੀ।
ਮੈਂ ਆਪੇ ਖੁਸ਼ ਹੋਣਾ, ਜਿਸ ਵੇਲੇ ਸਿਆਣਾ ਬੰਦਾ ਰਹਿ ਜਾਂਦਾ, ਠੀਕ ਨਹੀਂ, ਫਿਰ ਉਹ ਖੁਸ਼ ਹੋ ਜਾਂਦਾ। ਤਾਂ ਜਿਸ ਵੇਲੇ ਆਪਣੀਆਂ ਚੱਲਦੀਆਂ ਹੁੰਦੀਆਂ, ਅਗਲਾ ਫਿਰ ਆਪਣੀ ਮਰਜ਼ੀ ਕਰਦਾ। ਫਿਰ ਕਹੀਦਾ ਜਿੱਥੇ ਚਿੱਤ ਕਰੇ ਅਸੀਂ ਉੱਥੇ ਰਹਾਂਗੇ। ਹਾਂ, ਠੀਕ ਆ, ਠੀਕ ਆ, ਠੀਕ ਆ। ਸਭ ਕੁਝ ਮਿਲਦਾ ਸਵੇਰ ਨੂੰ।